Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਸਾਈਂ ਲਾਡੀ ਸ਼ਾਹ ਜੀ ਬਾਰੇ ਇਹ ਘਟਨਾ ਬਿਲਕੁਲ ਸੱਚ ਹੈ ਤੇ ਸਾਨੂੰ ਫਿਰੋਜ਼ਪੁਰ ਰਹਿਣ ਵਾਲੇ ਇੱਕ ਵਸਨੀਕ ਨੇ ਸੁਣਾਈ ਹੈ। ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੱਸਾਂਗੇ, ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਬੱਚਾ ਸੀ, ਉਸ ਦੀ ਉਮਰ 18 ਕੁ ਸਾਲ ਦੀ ਸੀ। ਉਹ ਪੀਰਾਂ ਫਕੀਰਾਂ ਨੂੰ ਤਹਿ ਦਿਲੋਂ ਮੰਨਦਾ ਸੀ। ਫਕੀਰਾਂ ਨੂੰ ਮੰਨਣਾ, ਉਹਨਾਂ ਦੀ ਪਾਠ ਪੂਜਾ ਕਰਨਾ, ਉਹ ਕਿਤੇ ਹੋਰ ਸਜਦਾ ਸਲਾਮ ਨਹੀਂ ਸੀ ਕਰਦੇ। ਸਭ ਧਰਮਾਂ ਦਾ ਪਾਲਨ ਤਾਂ ਕਰਦੇ ਸੀ, ਕਿਸੇ ਵੀ ਧਰਮ ਨਾਲ ਈਰਖਾ ਤੱਕ ਨਹੀਂ ਸੀ ਰੱਖਦੇ। ਪਰ ਉਸਨੇ ਆਪਣੇ ਯਾਰ ਬਣਾ ਰੱਖਿਆ ਸੀ ਬਾਬਾ ਭੋਲੇਨਾਥ ਜੀ। ਬਾਬਾ ਭੋਲੇਨਾਥ ਜੀ ਨੂੰ ਮੰਨਣਾ, ਹੋਰ ਕਿਸੇ ਨੂੰ ਨਾ ਮੰਨਣਾ, ਸਜਦਾ ਸਲਾਮ ਹਰ ਇੱਕ ਨੂੰ ਕਰਨਾ, ਪਰ ਮੂੰਹੋਂ ਆਖਦੇ ਸੀ ਕਿ ਮੇਰਾ ਬਾਬਾ ਸਿਰਫ ਭੋਲੇਨਾਥ ਜੀ ਹੈ। ਬਸ ਸੁਬਹ ਉੱਠ ਕੇ ਧੂਫ ਬੱਤੀ ਕਰਨੀ ਤੇ ਮੈਂ ਨਕੋਦਰ ਦਾ ਨਾਮ ਸੁਣਿਆ ਸੀ। ਵੀਰ ਆਖਦਾ ਹੈ ਕਿ ਮੈਂ ਨਕੋਦਰ ਦਾ ਨਾਮ ਸੁਣਿਆ ਸੀ, ਉੱਥੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਮੱਥਾ ਜ਼ਰੂਰ ਟੇਕ ਕੇ ਆਵਾਂਗਾ, ਕਿਉਂਕਿ ਉਹ ਸਭ ਧਰਮ ਦਾ ਆਦਰ ਕਰਦਾ ਸੀ। ਉਹ ਇਨਸਾਨ ਮੱਥਾ ਟੇਕਣ ਜਾਂਦਾ ਹੈ, ਸਜਦਾ ਸਲਾਮ ਕਰਨ ਦੀ ਸੋਚਦਾ ਹੈ। ਤੇ ਫਿਰ ਕੁਝ ਦਿਨਾਂ ਬਾਅਦ ਉਹ ਦਰਬਾਰ ਤੇ ਜਾਂਦਾ ਹੈ। ਦਰਬਾਰ ਤੇ ਜਾ ਕੇ ਸਜਦਾ ਸਲਾਮ ਸਾਈਂ ਜੀ ਨੂੰ ਕਰਨ ਜਾਂਦਾ ਹੈ। ਫਿਰ ਵੇਖਦਾ ਹੈ ਕਿ ਬਾਹਰ ਡੇਰੇ ਦੀ ਟੈਂਕੀ ਦੇ ਉੱਪਰ ਲਿਖਿਆ ਹੈ ਕਿ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਵੀਰ ਕਹਿੰਦਾ ਹੈ, ਇੱਥੇ ਲਿਖ ਕੇ ਲਾ ਰੱਖਿਆ ਹੈ, ਦੇਖੋ ਸੱਚੀ ਬੰਦਾ ਖਾਲੀ ਹੱਥ ਵਾਪਸ ਨਹੀਂ ਜਾ ਸਕਦਾ। ਉਹ ਅੰਦਰ ਜਾਂਦਾ ਹੈ, ਦਾਤਾ ਜੀ ਨੂੰ ਸਜਦਾ ਸਲਾਮ ਕਰਦਾ ਹੈ ਤੇ ਆਪਣੇ ਮਨ ਦੇ ਵਿੱਚ ਆਹੀ ਮੰਨਦਾ ਹੈ ਕਿ ਦਾਤਾ ਜੀ, ਹੇ ਮਾਲਕੋ, ਮੈਨੂੰ ਮੇਰੀ ਸਭ ਤੋਂ ਮਨਪਸੰਦ ਚੀਜ਼ ਦੇ ਦਰਸ਼ਨ ਹੋ ਜਾਵਣ, ਯਾਨੀ ਕਿ ਜਿਨ੍ਹਾਂ ਨੂੰ ਮੈਂ ਸਭ ਤੋਂ ਜ਼ਿਆਦਾ ਪ੍ਰੇਮ ਕਰਦਾ। ਇੰਨੀ ਗੱਲ ਕਹਿ ਕੇ ਵਾਪਿਸ ਆ ਜਾਂਦਾ ਹੈ, ਉੱਥੇ ਬੈਠਦਾ ਹੈ, ਉਡੀਕਦਾ ਹੈ, ਦਰਸ਼ਨ ਨਹੀਂ ਹੁੰਦੇ। ਤੇ ਜਾਂਦਾ ਜਾਂਦਾ ਆਖਦਾ ਹੈ ਕਿ ਮੈਂ ਤਾਂ ਸੁਣਿਆ ਸੀ ਤੁਸੀਂ ਖਾਲੀ ਨਹੀਂ ਮੋੜਦੇ ਕਿਸੇ ਨੂੰ। ਉਹ ਵਾਪਿਸ ਆਪਣੇ ਘਰ ਜਾਂਦਾ ਹੈ, ਰਾਤ ਹੁੰਦੀ ਹੈ ਤੇ ਉਹ ਸੋ ਜਾਂਦਾ ਹੈ। ਉਸ ਨੂੰ ਇੱਕ ਸੁਪਨਾ ਆਉਂਦਾ ਹੈ ਕਿ ਇੱਕ ਪਰਦਾ ਹੁੰਦਾ ਹੈ, ਉਸ ਦੇ ਪਿੱਛੇ ਇੱਕ ਸ਼ਿਵਲਿੰਗ ਹੁੰਦਾ ਹੈ। ਪਰਦੇ ਦੀ ਰੱਸੀ ਸਾਈਂ ਜੀ ਨੇ ਫੜੀ ਹੋਈ ਸੀ, ਪਰਦੇ ਅੱਗੇ ਉਹ ਆਪ ਹੁੰਦਾ ਹੈ। ਸਾਰਾ ਦ੍ਰਿਸ਼ ਐਵੇਂ ਹੀ ਬਣ ਕੇ ਦਿਖਦਾ ਹੈ। ਉਹ ਜਦੋਂ ਸਾਈਂ ਜੀ ਨੂੰ ਮੱਥਾ ਟੇਕਦਾ ਹੈ ਤਾਂ ਸਾਈਂ ਜੀ ਪਰਦਾ ਖਿੱਚ ਦਿੰਦੇ ਨੇ।
ਪਰਦਾ ਖਿੱਚਣ ਤੋਂ ਬਾਅਦ ਉਹਨਾਂ ਨੂੰ ਇੱਕ ਸ਼ਿਵਲਿੰਗ ਦਿਖਦਾ ਹੈ। ਸ਼ਿਵਲਿੰਗ ਦੇ ਦਰਸ਼ਨ ਹੁੰਦੇ ਹੈ ਤਾਂ ਸਾਂਈ ਜੀ ਆਖਦੇ ਨੇ ਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜੋ ਪਰਦੇ ਤੇ ਹੀ ਦਿਖਾਈਆਂ ਜਾਂਦੀਆਂ। ਇਸੇ ਲਈ ਜੋ ਤੂੰ ਮੰਗਿਆ ਸੀ, ਜੋ ਤੇਰੀ ਜਾਨ ਤੋਂ ਪਿਆਰੀ ਸੀ, ਆਹੀ ਹੈ। ਤੇ ਫਿਰ ਉਹ ਨਕੋਦਰ ਵਿੱਚ ਉਹ ਸਾਂਈ ਜੀ ਦੇ ਨਾਲ ਗੱਲ ਕਰਨ ਜਾਂਦਾ ਸੀ। ਲੋਕੀ ਆਖਦੇ ਇਹ ਮੰਗਣ ਜਾਂਦਾ ਹੈ, ਪਰ ਨਹੀਂ, ਉਹ ਤਾਂ ਸਾਂਈ ਜੀ ਦੇ ਨਾਲ ਗੱਲ ਕਰਨ ਜਾਂਦਾ ਹੈ। ਉਸ ਨੂੰ ਪਤਾ ਲੱਗ ਗਿਆ ਸੀ ਕਿ ਸਾਂਈ ਜੀ ਵੀ ਸ਼ੰਕਰ ਮਹਾਰਾਜ ਦੇ ਪੈਰਾਂ ਦੇ ਘੁੰਗਰੂ ਹੈ। ਸਾਂਈ ਜੀ ਨੂੰ ਸਭ ਪਤਾ ਲੱਗ ਜਾਂਦਾ ਹੈ। ਸਾਂਈ ਜੀ ਨੇ ਐਵੇਂ ਹੀ ਨਹੀਂ ਲਿਖ ਕੇ ਲਾਇਆ, ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ, ਜੋ ਮੰਗੋਗੇ ਉਹੀ ਪਾਵੋਗੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੀਆਂ ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੀਆਂ ਨਵੀਆਂ ਅਪਡੇਟਸ ਅਸੀਂ ਲੈ ਕੇ ਆਉਂਦੇ ਰਹੀਏ। ਜੈ ਸਾਈਆਂ ਦੀ।